ਮੈਂ ਅੱਜ ਦੋ ਕੁ ਗੱਲਾਂ ਕਲੀਅਰ ਕਰਨ ਆਇਆ। ਭੇਡਾਂ ਨੂੰ ਕਹਿੰਦੇ ਜ਼ੁਕਾਮ ਹੋ ਗਿਆ ਵੀ ਭਾਈ ਲਾਈਵ ਨਹੀਂ ਆਉਂਦਾ ਹੈਗਾ ਜਾਂ ਕੁਝ ਵੀ, ਜਿਵੇਂ ਆਪਾਂ ਨਾਰਮਲ ਤੁਹਾਨੂੰ ਪਤਾ ਵੀ ਜਿਹੜੀਆਂ ਗੱਲਾਂ ਪਿੱਛੇ ਅਸੀਂ ਬੋਲਦੇ ਆ, ਉਹ ਗੱਲਾਂ ਦੇ ਪਿੱਛੇ ਕਈ ਭੇਡਾਂ ਨਾ ਚਾਮਲ ਜਾਂਦੀਆਂ ਨੇ, ਪਰ ਟਾਈਮ ਸਿਰ ਜਵਾਬ ਦੇਣਾ ਚੰਗਾ ਹੁੰਦਾ। ਸ਼ੁਰੂਆਤ ਦੇ ਵਿੱਚ ਆਪਾਂ ਗੱਲ ਕਰਨੀ ਆ ਮੈਂ ਜੀ ਆਪਣੇ ਜੋ ਸੁਖਬੀਰ ਸਿੰਘ ਬਾਦਲ ਨੇ, ਬਾਦਲ ਪਰਿਵਾਰ, ਸਾਰਿਆਂ ਨੂੰ ਪਤਾ ਵੀ ਉਹ ਭਾਈ akaltakhat sahib ਜਾ ਕੇ ਪੇਸ਼ ਹੋਇਆ, ਬੰਦ ਚਿੱਠੀ ਲੈ ਕੇ ਗਿਆ। ਸੁਣਨ ਦੇ ਵਿੱਚ ਆਇਆ ਵੀ ਭਾਈ ਉਹਦੇ ਵਿੱਚ ਉਹਨੇ maffi naama ਲਿਖਿਆ ਜੋ ਹੁਣ ਤੱਕ ਉਹਨਾਂ ਨੇ ਕੀਤਾ, ਉਹ ਚਾਹੇ ਸਿਰਸੇ ਵਾਲੇ ਨੂੰ ਮਾਫੀ ਹੋ ਦਵਾਉਣੀ ਹੋਵੇ, ਚਾਹੇ ਗੁਰੂ ਗ੍ਰੰਥ ਸਾਹਿਬ ਜੀ ਦੇ ਜਿੱਦਾਂ ਮਤਲਬ ਕਹਿ ਦਿੰਦੇ ਹਾਂ ਆਪਾਂ ਵੀ ਸਰੂਪਾਂ ਦੀ ਬੇਅਦਬੀ, ਜਾਂ ਮੰਨ ਲਓ ਜੋ ਬੰਦੀ ਸਿੰਘ ਵਾਲੀ ਗੱਲ ਤਾਂ ਉਹਨੇ ਉਹ 'ਚ ਕੀਤੀ ਨਹੀਂ, ਜਿਹੜੀ ਸੁਣਨ ਦੇ ਵਿੱਚ ਗੱਲ ਆ ਰਹੀ ਹੈ। ਬਾਕੀ ਜੋ ਚਿੱਠੀ ਖੋਲ੍ਹਣੀ ਪਤਾ ਲੱਗੇ ਜਾਣਾ ਸਾਰਿਆਂ ਨੂੰ। ਤੇ ਉਹ ਬੰਦਾ ਜਿਹੜੀ ਆਪਣੀ ਭੁੱਲ ਬਖਸ਼ਾਉਣ akaltakhat sahib ਦੇ ਉੱਤੇ ਆਇਆ ਤੇ ਨਾਲ ਉਹਦੇ ਜਿਹੜੇ ਬੰਦੇ ਗਏ ਨੇ ਉਹਨਾਂ ਦੇ ਬਾਰੇ ਤਕਰੀਬਨ ਸਾਰੇ ਤੁਸੀਂ ਜਾਣਦੇ ਹੋ। ਧਾਮੀ ਸਾਹਿਬ ਆਪਣੇ ਐਸ ਜੀ ਪੀ ਸੀ ਦੇ ਪ੍ਰਧਾਨ ਨੇ, ਉਹ ਵੀ ਨਾਲ ਸੀਗੇ ਉਹਨਾਂ ਦੇ, ਪਿੱਛੇ ਹੱਥ ਜੋੜੀ ਖੜੇ। ਤੁਸੀਂ ਫੋਟੋਆਂ ਫੋਟੋਆਂ ਦੇਖੀ ਹੋਣਗੀਆਂ ਜਾਂ ਮੰਨ ਲਓ ਵੀਡੀਓ ਦੇਖੀ ਹੋਣੀ ਆ, ਵੀਡੀਓ ਦੇ ਵਿੱਚ ਉਹ ਦਿਖ ਵੀ ਰਹੇ ਨੇ ਭਾਈ ਮਗਰ ਹੱਥ ਜੋੜੀ ਖੜੇ ਨੇ ਆਪਣੇ ਅਕਾਲ ਤਖਤ ਦੇ ਜਥੇਦਾਰ ਦੇ ਸਾਹਮਣੇ। ਮੁੱਕ ਦੀ ਗੱਲ ਤਾਂ ਇੱਥੇ ਆ ਜੀ, ਜਦ ਜੇ ਆਪਾਂ ਇਹ ਚੀਜ਼ਾਂ ਚੱਕ ਕੇ ਦੇਖਦੇ ਆ, ਆਪਾਂ ਸੁਣਦੇ ਆ ਜਾਂ ਹੁਣ ਤੱਕ ਸਿੱਖ ਕੌਮ ਨੇ ਇਹਨਾਂ ਨੇ ਕੀਤਾ, ਉਹ ਚਾਹੇ ਬਾਦਲ ਹੋਣ, ਚਾਹੇ ਕਾਂਗਰਸੀ ਹੋਣ, ਚਾਹੇ ਕੋਈ ਵੀ ਪਾਰਟੀ ਹੋਵੇ, ਜਦ ਵੀ ਇਹ ਇਹ ਟੌਪਿਕ ਉੱਤੇ ਮਤਲਬ ਜਾਣੀ ਕਿ ਬੋਲਦੇ ਨੇ ਜਾਂ ਮੰਨ ਲਓ ਕੋਈ ਵੀ ਗੱਲਬਾਤ ਕਰਨੀਆਂ ਸ਼ੁਰੂ ਕਰਦੇ ਨੇ, ਇਹ ਜਦ ਹੀ ਕਿਉਂ ਕਰਦੇ ਨੇ? ਜਦ ਸੱਤਾ ਦੇ ਵਿੱਚੋਂ ਬਾਹਰ ਹੋ ਜਾਂਦੇ ਨੇ। ਹੁਣ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਭਾਈ ਜਿਹੜੇ ਆਪਣੇ akali dal ਵਾਲੇ ਨੇ, ਇਹਨਾਂ ਨੂੰ ਪੂਰੇ ਪੰਜਾਬ ਦੇ ਵਿੱਚ ਸਿਰਫ ਇੱਕ ਸੀਟ ਮਿਲੀ ਆ, ਇੱਕ ਸੀਟ ਮਿਲੀ ਆ, ਜਿਹਦੇ ਵਿੱਚ ਸਿਰਫ ਇਹ ਵਿਚਾਰੇ ਇੰਨੇ ਕੁ ਜ਼ਿਆਦਾ ਦੁਖੀ ਹੋ ਗਏ, ਉਹਨਾਂ ਨੂੰ ਪਤਾ ਲੱਗਣ ਲੱਗ ਗਿਆ ਵੀ ਭਾਈ ਜਿਹੜੀ ਸਾਡੀ ਪਾਰਟੀ ਆ ਵੀ ਇਹਦਾ ਜਿਹੜਾ ਆਉਣੇ ਵਾਲਾ ਭਵਿੱਖ ਆ, ਜੋ ਮਤਲਬ ਜਾਣੀ ਕਿ ਭਵਿੱਖ ਰਹਿ ਵੀ ਹੁਣ ਕੀ ਗਿਆ, ਤੁਹਾਨੂੰ ਪਤਾ ਵੀ akali dal ਕੋਲ ਰਹਿ ਵੀ ਕੀ ਗਿਆ ਹੁਣ, ਤੇ ਵੀ ਇਹ ਨੁਕਸਾਨਦੇਹ ਹੋ ਸਕਦਾ ਵੀ ਸਾਨੂੰ ਪੰਜਾਬ ਦੀ ਸਿਆਸਤ ਦੇ ਵਿੱਚੋਂ, ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਆਪਣੇ ਕਹਿੰਦੇ ਸੀਗੇ ਵੀ ਬਾਬਾ ਬੋਹੜ ਬਾਦਲ ਸਾਹਿਬ, ਬੜੇ ਬਾਦਲ ਸਾਹਿਬ ਤੇ ਨਾਲ ਸੁਖਬੀਰ ਬਾਦਲ, ਜਿਹੜੇ ਬਾਬੇ ਬੋਹੜ ਨੇ ਉਹਨਾਂ ਲਈ ਇੱਕ ਪੁਲ ਬਣਾਇਆ ਸੀਗਾ ਸ਼੍ਰੋਮਣੀ akali dal ਲਈ, ਜਾਂ ਮੰਨ ਲਓ ਜਾਣੀ ਕਿ ਪੰਜਾਬ ਲਈ ਜਾਂ ਸਿੱਖਾਂ ਲਈ ਇੱਕ ਪੁਲ ਬਣਾਇਆ ਸੀਗਾ। ਉਹ ਚਾਹੇ ਝੂਠ ਦੇ ਨਾਂ ਤੇ ਖੜਾ ਹੋਵੇ, ਚਾਹੇ ਫਰੇਬ ਦੇ ਨਾਂ ਤੇ ਖੜਾ ਹੋਵੇ, ਪਰ ਉਹ ਆਪਾਂ ਨੂੰ ਸਾਰਿਆਂ ਨੂੰ ਪਤਾ। ਪਰ ਇਹ ਜਿਹੜੀ ਚਿੱਠੀ ਹੁਣ ਉਹ ਜਾ ਕੇ ਇੱਕ ਆਪਣੀ ਭੁੱਲ ਬਖਸ਼ਾ ਕੇ ਲੱਗੇ ਹੋਣੇ, ਭੁੱਲ ਬਖਸ਼ਾਉਣ ਲੱਗੇ ਨੇ। ਇੱਕ ਵਾਰ ਪਹਿਲਾਂ ਵੀ ਇਹਨੇ ਆਪਣੇ ਦਰਬਾਰ ਸਾਹਿਬ ਦੇ ਵਿੱਚ ਮਾਫੀ ਮੰਗੀ ਸੀ ਵੀ ਭਾਈ ਹੁਣ ਤੱਕ ਸਾਡੇ ਤੋਂ ਜਿਹੜੀਆਂ ਗਲਤੀਆਂ ਹੋਈਆਂ ਨੇ ਵੀ ਸਾਨੂੰ ਮਾਫ ਕਰ ਦਿਓ, ਪਰ ਜਿਹੜੀ ਕੌਮ ਆ, ਕੌਮ ਫੇਰ ਸਮਝ ਗਈ ਗੱਲ ਵੀ ਭਾਈ ਹੁਣ ਇਹ ਬੰਦੇ ਸਿਰਫ ਟਾਈਮ ਪਾਸ ਕਰ ਰਹੇ ਨੇ ਤੇ ਸਿਰਫ ਕੁਰਸੀ ਪਿੱਛੇ ਭੱਜੇ ਫਿਰਦੇ ਨੇ। ਮੈਂ ਜਿਹੜੀ ਮੇਨ ਵਿਸ਼ੇ ਤੇ ਗੱਲ ਕਰਨੀ ਆ ਉਹ ਹੈਗੀ ਆ ਜੀ, ਅੱਜ ਕੱਲ੍ਹ ਜਿਹੜੀ ਇੱਕ ਨਵੀਂ ਪਾਰਟੀ ਬਣਾ ਰਹੇ ਨੇ, ਬਾਈ ਸਰਬਜੀਤ ਹੋਣੀ ਵੀ ਨਾਲ ਲੱਗੇ ਹੋਏ ਨੇ, ਅੰਮ੍ਰਿਤਪਾਲ ਦੇ ਮਾਪਿਓ ਵੀ ਨਾਲ ਲੱਗੇ ਹੋਏ ਨੇ ਪਾਰਟੀ ਬਣਾਉਣ ਨੂੰ, ਤੇ ਬਣਨੀ ਵੀ ਚਾਹੀਦੀ ਆ। ਅਸੀਂ ਕਹਿੰਦੇ ਵੀ ਭਾਈ ਇੱਕ ਜ਼ਰੂਰ ਇਹੋ ਜਿਹੀ ਨਾ ਪੰਥਕ ਪਾਰਟੀ ਹੋਣੀ ਚਾਹੀਦੀ ਆ ਜੋ ਜਿੱਦਾਂ ਹੁਣ ਤੱਕ ਆਪਣੇ ਪਤਾ ਵੀ ਆਪਾਂ ਨੂੰ ਭਾਈ ਜਿਹੜੇ ਸ਼੍ਰੋਮਣੀ akali dal ਦੇ ਜੋ ਮਤਲਬ ਬੰਦੇ ਸੀਗੇ, ਸਾਰੇ ਹੀ ਉਹਨਾਂ ਦੇ ਮਤਲਬ ਯਾਨੀ ਕਿ ਬਾਦਲਾਂ ਦੇ ਨਾਲ ਲਾ ਕੇ ਉਹੀ ਨਿਯੁਕਤ ਕਰ ਦਿੰਦੇ ਸੀਗੇ ਪ੍ਰਧਾਨ ਕਿਹਨੇ ਲੱਗਣਾ ਜਾਂ ਕੀ ਗੱਲ ਆ ਕੀ ਬਾਤ ਆ। ਉਹ ਚਾਹੇ ਕਿਸੇ ਵੀ ਪੁਲਿਸ ਵਾਲੇ ਨੂੰ ਤਰੱਕੀ ਵੀ ਦੇ, ਕਿਉਂਕਿ ਸਾਰਾ ਕੁਝ ਬਾਦਲਾਂ ਦੇ ਅੰਡਰ ਹੀ ਸੀਗਾ। ਇਹ ਆਪਾਂ ਨੂੰ ਸਾਰੇ ਬੰਦਿਆਂ ਨੂੰ ਪਤਾ, ਜਿਹੜੇ ਬੰਦੇ ਇਹ ਚੀਜ਼ ਦੀ ਨੌਲੇਜ ਰੱਖਦੇ ਨੇ ਜਾਂ ਮੰਨ ਲਓ ਵੀ ਇਹ ਚੀਜ਼ ਬਾਰੇ ਦੇਖਦੇ ਨੇ, ਜੋ ਸ਼ੁਰੂ ਤੋਂ ਇਹ ਚੀਜ਼ ਨੂੰ ਵਾਚ ਕਰਦੇ ਨੇ। ਹੁਣ ਜਿਹੜੀ ਗੱਲ ਮੁੱਕਦੀ ਉਹ ਹੈਗੀ ਹੈ ਇੱਕ ਕੁਰਸੀ ਦੀ। ਹੁਣ ਕੁਰਸੀ ਦੇ ਉੱਤੇ ਜਾਣੀ ਕਿ ਇਹਨਾਂ ਦੀ ਇੰਨਾ ਕੁ ਜਾਣੀ ਕਿ ਅੱਖ ਟਿਕੀ ਹੋਈ ਆ ਵੀ ਭਾਈ ਜੇ ਹੁਣ ਕੌਮ ਕੋਲੋਂ ਮਾਫੀ ਮੰਗ ਲਈਏ ਤਾਂ ਹੋ ਸਕਦਾ ਵੀ ਸਾਡੀ ਕੌਮ ਜਿਹੜੀ ਆਉਣੇ ਵਾਲੇ ਦਿਨਾਂ ਦੇ ਵਿੱਚ ਜਾਂ ਆਉਣੇ ਵਾਲੇ ਸਾਲਾਂ ਦੇ ਵਿੱਚ ਵੀ ਸਾਨੂੰ ਮਾਫ ਕਰ ਦੇਵੇ, ਸਾਨੂੰ ਦੁਬਾਰਾ 'ਚ ਫੇਰ ਅਸੀਂ ਖੜੇ ਹੋ ਜਾਈਏ। ਪਰ ਇਹ ਜਿਹੜੀਆਂ ਚੀਜ਼ਾਂ ਜੇ ਅੱਜ ਅਕਾਲ ਤਖਤ ਦੇ ਜਥੇਦਾਰ ਜਾਂ ਮੰਨ ਲਓ ਕੌਮ ਬਾਦਲਾਂ ਨੂੰ ਮਾਫ ਕਰਦੀ ਆ, ਮੈਂ ਇਕੱਲੀ ਮਾਫੀ ਦੀ ਗੱਲ ਨਹੀਂ ਕਰਦਾ, ਇਹਨਾਂ ਨੇ ਦੋ ਤਿੰਨ ਚੀਜ਼ਾਂ ਉਹ 'ਚ ਲਿਖੀਆਂ ਨੇ ਚਿੱਠੀ ਵਿੱਚ ਜਿਹੜੀਆਂ ਸੁਣਨ ਨੂੰ ਮਿਲੀਆਂ ਨੇ। ਜਿਵੇਂ ਪਹਿਲਾਂ ਮੈਂ ਕਹਿ ਕੇ ਹਟਿਆ ਵੀ ਭਾਈ ਇੱਕ ਤਾਂ ਬਰਗਾੜੀ ਕਾਂਡ ਜਿਹੜਾ ਆਪਣੇ ਸਾਰਿਆਂ ਨੂੰ ਪਤਾ ਵੀ ਜਿਹੜਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਸਰੂਪਾਂ ਦੀ ਬੇਅਦਬੀ ਹੋਈ ਆ ਉੱਥੇ ਵਾਲਾ, ਤੇ ਇੱਕ ਜਿਹੜਾ ਬਾਬੇ ਸਿਰਸੇ ਵਾਲਾ ਸੀਗਾ, ਇਹ ਬਾਬਾ ਕਹਿੰਦੇ ਨੇ ਯਾਨੀ ਕਿ ਸਾਡੇ ਵੱਲੋਂ ਤਾਂ ਯਾਨੀ ਕਿ ਮੰਨ ਲਓ ਵੀ ਚੋਰ ਫਰੇਬ ਜੋ ਮਰਜ਼ੀ ਲਾ ਲਓ, ਉਹਨੂੰ ਫਰੇਬੀ ਲਾ ਲਓ, ਵੀ ਉਹਨੂੰ ਮਾਫੀ ਦਿਵਾਉਣ ਦਾ। ਹੁਣ ਜਿਹੜੀ ਉਹ ਚੀਜ਼ ਆ, ਉਹ ਚੀਜ਼ ਇੱਕ ਪਾਸਟ ਵਿੱਚ ਨਿਕਲ ਚੁੱਕੀ ਹੈ, ਤੇ ਜਿਹੜੀਆਂ ਵੀ ਇਹ ਘਟਨਾ ਹੋਈਆਂ ਨੇ ਇਹ ਮਾਫੀ ਯੋਗ ਘਟਨਾ ਨਹੀਂ ਹੈਗੀਆਂ। ਜੇ ਇਹਨਾਂ ਨੂੰ ਆਉਣੇ ਵਾਲੇ ਸਮੇਂ ਦੇ ਵਿੱਚ ਸ਼੍ਰੀ akaltakhat sahib ਤੋਂ ਮਾਫੀ ਮਿਲਦੀ ਆ, ਜਾਂ ਮੰਨ ਲਓ ਜਾਣੀ ਕਿ ਕੌਮ ਕਹਿੰਦੀ ਆ ਵੀ ਬਈ ਇਹਨੂੰ ਮਾਫ ਕਰੋ, ਫੇਰ ਤਾਂ ਕਿਸੇ ਵੀ ਬੰਦੇ ਨੂੰ ਕੋਈ ਵੀ ਬੰਦਾ ਮਾਫੀ ਦੇ ਸਕਦਾ, ਉਹ ਚਾਹੇ ਰਾਹੁਲ ਗਾਂਧੀ ਹੋਵੇ, ਫੇਰ ਤਾਂ ਉਹਦੀ ਵੀ ਮਾਫੀ ਮੰਗਦੀ ਬਣਦੀ ਆ। ਕਿਉਂਕਿ ਜਿਹੜਾ ਰਾਹੁਲ ਗਾਂਧੀ ਆ, ਜੇ ਆਪਾਂ ਦੇਖੀਏ ਚੱਕ ਕੇ ਹੁਣ ਜਿਵੇਂ ਸੁਖਬੀਰ ਬਾਦਲ ਵਾਰ ਨੂੰ ਇਹ ਕਹਿ ਰਹੇ ਨੇ ਵੀ ਭਾਈ ਇਹ ਬੰਦੇ ਦੇ ਇਹਨੇ ਤਾਂ ਕੁਛ ਕੀਤਾ ਹੀ ਨਹੀਂ, ਪਰ ਇਹਦਾ ਜਿਹੜਾ ਮਤਲਬ ਇਹਨਾਂ ਜਿਹੜਾ ਧੜਾ ਸੀਗਾ ਬਾਬਾ ਬੋਰਡ ਜਿਹਨੂੰ ਕਹਿੰਦੇ ਨੇ ਇਹ ਆਪਣੇ ਪ੍ਰਕਾਸ਼ ਸਿੰਘ ਬਾਦਲ ਜੀ, ਵੀ ਉਹਨਾਂ ਨੇ ਸਾਰਾ ਕੁਛ ਕੀਤਾ। ਹੁਣ ਸਾਡੀ ਇਹ ਚ ਮੰਗ ਸੀ ਕਿ ਭਾਈ ਜਦ ਆਪਾਂ ਗੱਲਾਂ ਕਰਦੇ ਆ, ਜਦ ਆਪਾਂ ਪੁਆਇੰਟ ਦੇ ਉੱਤੇ ਬੋਲਦੇ ਆ ਜਿਹੜੇ ਉੱਤੇ, ਆਪਾਂ ਕਿਉਂ ਨਹੀਂ ਫਿਰ ਆਪਣੇ ਬੰਦੀ ਸਿੰਘਾਂ ਦੀ ਗੱਲ ਕਰਦੇ? ਹਜੇ ਵੀ ਜਦ ਤੱਕ ਹੁਣ ਵੀ ਇਹ ਗੱਲਾਂ ਬਾਹਰ ਆਈਆਂ ਨੇ, ਕਾਲਕਾ ਜੋ ਕਾਲਕਾ ਸਾਹਿਬ ਨੂੰ ਉਹਨਾਂ ਨੇ ਜਾ ਕੇ ਪੁੱਛ ਲਿਓ, ਉਹਨਾਂ ਜਾ ਕੇ ਇੰਟਰਵਿਊ ਸੁਣ ਲਿਓ, ਉਹ ਕਹਿੰਦੇ ਵੀ ਬੰਦੀ ਸਿੰਘਾਂ ਦੀ ਗੱਲ ਹੋਈ ਸੀ, ਉਹ ਡਾਇਰੈਕਟਲੀ ਬੈਠ ਕੇ ਮੀਡੀਆ ਉੱਤੇ ਗੱਲ ਕਹਿ ਰਹੇ ਨੇ। ਸਿਰਫ ਬਾਦਲ ਧਿਰ ਨੇ, ਜਿਹੜੇ ਬਾਦਲ ਧਿਰਾਂ ਨਾ, ਇਹਨਾਂ ਨੇ ਬੰਦੀ ਸਿੰਘ ਬਾਹਰ ਆਉਣ ਦਿੱਤੇ ਨਹੀਂ ਹੈਗੇ। ਇਹ ਬਿਲਕੁਲ ਗੱਲ ਸਹੀ ਆ। ਇਹ ਅਖਬਾਰਾਂ ਦੀ ਕਟਿੰਗਾਂ ਵੀ ਪਈਆਂ ਨੇ ਕਈ ਜਗ੍ਹਾ ਦੇ ਉੱਤੇ, ਜਿਹਦੇ ਵਿੱਚ ਆਪਣੇ ਸੁਖਬੀਰ ਬਾਦਲ ਦੇ ਕੋਲੋਂ ਇਹ ਬਿਆਨ ਨਿਕਲੇ ਹੋਏ ਨੇ ਵੀ ਭਾਈ ਜੋ ਜਗਤਾਰ ਸਿੰਘ ਹਵਾਰਾ ਉਹ ਇੱਕ ਅੱਤਵਾਦੀ ਆ। ਇਹ ਬੰਦੇ ਕਹਿ ਰਹੇ ਨੇ, ਇਹ ਬੰਦੇ ਕਹਿ ਰਹੇ ਨੇ, ਪਰ ਆਪਾਂ ਨੂੰ ਪਤਾ ਵੀ ਜੋ ਜਗਤਾਰ ਸਿੰਘ ਹਵਾਰਾ ਜਾਂ ਮਤਲਬ ਬਾਕੀ ਬੰਦੀ ਸਿੰਘਾਂ ਨੇ ਉਹ ਕੌਮ ਲਈ ਜੋ ਜੇਲ੍ਹਾਂ ਕੱਟੀਆਂ ਨੇ, ਜੋ ਕੌਮ ਲਈ ਉਹ ਜੇਲ੍ਹ ਦੇ ਅੰਦਰ ਬੰਦ ਰਹੇ ਨੇ, ਜਾਂ ਹੁਣ ਤੱਕ ਉਹਨਾਂ ਨੇ ਜੋ ਆਪਣੇ ਆਪਣੇ ਸਰੀਰ ਦੇ ਉੱਤੇ ਘਾਲਣਾ, ਸੁਣਨ ਦੇ ਵਿੱਚ ਇਹ ਵੀ ਆ ਰਿਹਾ ਵੀ ਭਾਈ ਜੋ ਜਗਤਾਰ ਸਿੰਘ ਹਵਾਰਾ ਨੇ ਉਹਨਾਂ ਨੂੰ ਇਸ ਟਾਈਮ ਤੁਰਨ ਦੇ ਵਿੱਚ ਥੋੜੀ ਜਿਹੀ ਪ੍ਰੋਬਲਮ ਆ ਰਹੀ ਆ, ਕਿਉਂਕਿ ਤੁਹਾਨੂੰ ਪਤਾ ਵੀ ਭਾਈ ਢੂਹੀ ਦੀ ਪ੍ਰੋਬਲਮ ਆ ਉਹਨਾਂ ਨੂੰ। ਪਰ ਬੜਾ ਦੁੱਖ ਲੱਗਦਾ, ਪਰ ਜਿਹੜੀ ਸਾਡੀ ਕੌਮ ਆ ਨਾ, ਸਾਡੀ ਕੌਮ ਉਹ ਤੀਹ ਤੀਹ ਸਾਲ ਦੇ ਬੰਦੀ ਸਿੰਘਾਂ ਨੂੰ ਛੱਡ ਕੇ, ਉਹ ਤੀਹ ਤੀਹ ਸਾਲ ਦੇ ਬੰਦੀ ਸਿੰਘਾਂ ਨੂੰ ਛੱਡ ਕੇ ਉਹ ਜੋ ਨਵੇਂ ਬੰਦੀ ਸਿੰਘ ਜੋ ਬਿਨਾਂ ਮਤਲਬ ਤੋਂ, ਜਿਨ੍ਹਾਂ ਦਾ ਕੋਈ ਕੌਮ ਨੂੰ ਨਾ ਕੋਈ ਦੇਣ ਨਾ ਕੋਈ ਗੱਲ ਨਾ ਕੋਈ ਬਾਤ, ਉਹਨਾਂ ਮਗਰ ਭੱਜੀ ਫਿਰਦੇ ਨੇ।
ਚਲੋ ਆਪਣੇ ਆਪਣੇ ਦੇ, ਕਿਉਂਕਿ ਆਪਣੇ ਬੰਦਿਆਂ ਵਿੱਚ ਪ੍ਰੋਬਲਮ ਆ। ਕੁਛ ਕੁ ਜਿਹੜੇ ਫੈਨ ਨੇ ਉਹ ਹੈਗੇ ਨੇ, ਮੈਂ ਐਗਜ਼ਾਮਪਲ ਦੇ ਦਿੰਦਾ ਇੱਥੇ, ਕੁਛ ਕੁ ਫੈਨ ਹੈਗੇ ਨੇ ਭਾਈ ਬੱਬੂ ਮਾਨ ਦੇ, ਕੁਛ ਕੁ ਫੈਨ ਹੈਗੇ ਨੇ ਕਰਨ ਔਜਲੇ ਦੇ, ਉਹ ਆਪਸ ਦੇ ਵਿੱਚ ਲੜੀ ਜਾਂਦੇ ਨੇ। ਹੁਣ ਇੱਧਰ ਵੀ ਇੱਧਰ ਆ ਜਾਓ ਆਪਾਂ ਘੁੰਮ ਕੇ, ਕੁਛ ਕੁ ਬੰਦੇ ਹੈਗੇ ਨੇ ਜਿਹੜੇ ਭਾਈ ਉਹਨੂੰ ਫੋਲੋ ਕਰਦੇ ਨੇ, ਕੁਛ ਕੁ ਬੰਦੇ ਹੈਗੇ ਜਿਹੜੇ ਪੁਰਾਣੇ ਬੰਦੀ ਸਿੰਘਾਂ ਨੂੰ ਚੱਕੀ ਬੈਠੇ ਨੇ। ਪਰ ਜੇ ਆਪਾਂ ਇਹਨਾਂ ਦੋਨਾਂ ਦੇ ਵਿੱਚ ਨਾ ਇੱਕ ਪਾਸੇ ਤੁਸੀਂ ਇੱਕ ਚੀਜ਼ ਤਿਆਰ ਕਰ ਲਿਓ ਕਾਪੀ ਦੇ ਉੱਤੇ, ਇੱਕ ਸਾਫ਼ ਪੇਜ ਦੇ ਉੱਤੇ ਇੱਕ ਤਿਆਰ ਕਰ ਲਿਓ ਲਾਈਨ ਬਣਾ ਕੇ, ਇੱਕ ਪਾਸੇ ਬੰਦੀ ਸਿੰਘ ਦਿੱਲੀ ਵਾਲਿਆਂ ਦੀ ਲਿਖ ਲਿਓ, ਇੱਕ ਪਾਸੇ ਬੰਦੀ ਸਿੰਘ ਡਿਬਰੂਗੜ੍ਹ ਵਾਲਿਆਂ ਦੀ ਲਿਖ ਲਿਓ, ਉਹਨਾਂ ਦਾ ਆਪਸ ਦੇ ਵਿੱਚ ਕੰਪੈਰੀਜ਼ਨ ਕਰ ਲਿਓ, ਜਿਹੜਾ ਜਿਹੜਾ ਕੁਛ ਤੁਹਾਡੀ ਅੱਖਾਂ ਦੇ ਸਾਹਮਣੇ ਸਾਰਾ ਕੁਝ ਨੈੱਟ ਦੇ ਉੱਤੇ ਪਿਆ, ਦੱਸ ਦਿਓ, ਨਿਚੋੜ ਕੱਢ ਦਿਓ ਭਾਈ ਕੀ ਨਿਚੋੜ ਚੋਂ ਨਿਕਲਦਾ। ਪਰ ਕਈ ਲੋਕ ਕਈ ਲੋਕੀ ਦੋ ਤਿੰਨ ਜਣੇ ਨੇ ਇਹ ਲੱਗੇ ਹੋਏ ਨੇ ਵੀ ਭਾਈ ਜੋ ਮੈਂ ਆ, ਮਤਲਬ ਜਾਣੀ ਕਿ ਮੈਂ ਆਪਣੀ ਗੱਲ ਕਰਦਾ ਇਹ ਚੋਂ ਵੀ ਮੈਂ ਸਿੱਖਾਂ ਦੇ ਵਿਰੁੱਧ ਬੋਲਦਾ, ਜਾਂ ਮੰਨ ਲਓ ਵੀ ਮੈਂ ਕੋਈ ਸਿੱਖਾਂ ਦੇ ਉੱਤੇ ਕੋਈ ਟਿੱਪਣੀ ਕਰਦਾ ਜਾਂ ਕੁਝ ਵੀ ਕਰਦਾ, ਮੈਂ ਅੱਜ ਤੱਕ ਕਦੇ ਵੀ, ਇਹ ਮੇਰੀ ਗੱਲ ਪੰਜਾਬੀ ਦੇ ਵਿੱਚ ਆ, ਮੈਂ ਜਿਹੜੇ ਬੰਦੇ ਦਾ ਨਾਂ ਲੈ ਕੇ ਗੱਲ ਕੀਤੀ ਆ ਉਹਦਾ ਹੀ ਨਾਂ ਲੈ ਕੇ ਗੱਲ ਕੀਤੀ ਆ, ਮੇਰੀਆਂ ਸਾਰੀਆਂ ਲਾਈਵਾਂ ਪਈਆਂ ਨੇ। ਜੇ ਸਿੱਖਾਂ ਦੀ ਗੱਲ ਇਹ ਕਰਦੇ ਨੇ, ਕਿਉਂਕਿ ਦੋ ਤਿੰਨ ਬੰਦਿਆਂ ਨੇ ਇੱਕ ਨਵਾਂ ਟਾਰਗੇਟ ਚੱਕਿਆ ਹੋਇਆ ਵੀ ਭਾਈ romi ਨੂੰ ਇਹ ਚੀਜ਼ ਪਿੱਛੇ ਉਲਝਾ ਕੇ ਰੱਖੋ ਜਾਂ ਲੋਕਾਂ ਨੂੰ ਉੱਤੇ ਉੱਤੇ ਪ੍ਰੈਸ਼ਰ ਪਾਓ। ਹੁਣ ਮੇਰੇ ਨਾਲ ਇੱਕ ਦਿਨ ਦੇ ਵਿੱਚ ਬਹੁਤ ਬੰਦਿਆਂ ਦੀਆਂ ਗੱਲਾਂ ਹੁੰਦੀਆਂ ਜਿਹਦੇ ਵਿੱਚ ਉਹ ਕਹਿੰਦੇ ਨੇ ਵੀ ਭਾਈ ਅਸੀਂ ਤੇਰੇ ਨਾਲ ਆ, ਪਰ ਅਸੀਂ ਸੋਸ਼ਲ ਮੀਡੀਆ ਉੱਤੇ ਬੋਲ ਨਹੀਂ ਸਕਦੇ, ਕਿਉਂਕਿ ਪ੍ਰੋਬਲਮ ਇਹ ਆ ਵੀ ਜੇ ਅਸੀਂ ਬੋਲਾਂਗੇ ਕਿਉਂਕਿ ਇਹ ਲੋਕ ਨੇ ਜਿਹੜੇ ਵੀ ਸਾਡੀਆਂ ਧੀਆਂ ਮਾਵਾਂ ਭੈਣਾਂ ਨੂੰ ਟਾਰਗੇਟ ਕਰਨਗੇ। ਇਹ ਵਾਕਈ ਗੱਲ ਸਹੀ ਆ, ਮੈਂ ਤੁਹਾਡੀ ਗੱਲਾਂ ਨਾਲ ਸਹਿਮਤ ਆ, ਕਿਉਂਕਿ ਜੋ ਕੁਝ ਹੋਣ ਨੂੰ ਆ ਰਿਹਾ ਇਹਨਾਂ ਕੋਲ ਦੇਣ ਨੂੰ ਨਾ ਤਾਂ ਕੋਈ ਤਰਕ ਆ, ਨਾ ਕੋਈ ਦਲੀਲ ਆ, ਨਾ ਇਹਨਾਂ ਕੋਲ ਕੋਈ ਬੈਠ ਕੇ ਕਿਤੇ ਟੇਬਲ ਟਾਕ ਕਰ ਸਕਦੇ ਨੇ। ਜੇ ਤੁਸੀਂ ਕਦੇ ਵੀ ਕੋਈ ਚੀਜ਼ ਉੱਤੇ ਸਵਾਲ ਪੁੱਛ ਲਿਆ। ਹੁਣ ਇਹ ਇੱਕ ਬਹੁਤ ਵਧੀਆ ਗੱਲ ਕਰ ਰਹੇ ਨੇ ਵੀ ਭਾਈ ਅੰਮ੍ਰਿਤਪਾਲ ਨੂੰ ਤੁਸੀਂ ਕੌਣ ਹੁੰਦੇ ਹੋ ਪੁੱਛਣੇ ਵਾਲੇ। ਇਹਨਾਂ ਨੂੰ ਫੁੱਦੂਆਂ ਨੂੰ, ਮੈਂ ਕਹਿੰਦਾ ਪਾਗਲਾਂ ਨੂੰ ਇੰਨਾ ਕੁ ਮੈਂ ਜਵਾਬ ਦੇ ਵਿੱਚ ਪਾ ਦਵਾਂ, ਜਿਹੜਾ ਅੰਮ੍ਰਿਤਪਾਲ ਆ ਉਹ ਹੁਣ ਇਕੱਲਾ ਇੱਕ ਪੰਥਕ ਨਹੀਂ ਰਹੇਗਾ, ਉਹ ਇੱਕ ਪੋਲਿਟਿਕਸ ਬਣ ਚੁੱਕਿਆ, ਉਹ ਇੱਕ ਜਿਵੇਂ ਕਹਿੰਦੇ ਨੇ ਵੀ ਇੱਕ ਵੋਟਰ ਮਹਿਕਮੇ ਦੇ ਵਿੱਚ ਉਹ ਐਂਟਰ ਹੋ ਚੁੱਕਿਆ। ਉਹਨੂੰ ਤਾਂ ਇਹ ਸਵਾਲ ਹੋਣੇ ਤੇ ਬਹੁਤ ਦੂਰ ਦੂਰ ਤੱਕ ਸਵਾਲ ਹੋਣੇ ਨੇ ਉਹਨੂੰ ਵੀ ਭਾਈ ਇਹ ਗੱਲ ਦਾ ਜਵਾਬ, ਇਹ ਗੱਲ ਦਾ ਜਵਾਬ, ਇਹ ਗੱਲ ਦਾ ਜਵਾਬ। ਪਰ ਜੋ ਇਹਦੀ ਭੇੜ ਆ, ਜੋ ਆਪਾਂ ਕਹਿੰਦੇ ਨੇ ਵੀ ਭਾਈ ਦੋ ਚਾਰ ਜਿਹੜੇ ਲੱਗੇ ਹੋਏ ਨੇ ਗੱਲਾਂ ਬਾਤਾਂ ਕਰਨ, ਉਹਨਾਂ ਕੋਲ ਨਾ ਤਾਂ ਕੋਈ ਤਰਕ ਆ, ਮੈਂ ਦੁਬਾਰਾ 'ਚ ਫਿਰ ਰਿਪੀਟ ਕਰ ਦਵਾਂ, ਨਾ ਕੋਈ ਗੱਲ ਨਾ ਕੋਈ ਬਾਤ, ਬਸ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀ ਜਾਓ, ਨੋ ਪ੍ਰੋਬਲਮ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਹਰੇਕ ਦੀ ਮਾਂ ਭੈਣ ਦੇ ਕੋਲ ਸੇਮ ਸਮਾਨ ਲੱਗਿਆ ਹੋਇਆ। ਜਾਂ ਤਾਂ ਮੈਨੂੰ ਦੱਸ ਦਿਓ ਭਾਈ ਤੁਹਾਡੇ ਵਾਲੇ ਕੋਲ ਘੱਟ ਆ ਜਾਂ ਮੇਰੇ ਵਾਲੇ ਕੋਲ ਵੱਧ ਆ, ਸੇਮ ਹੀ ਆ। ਆਜੋ ਮੁੜੇ ਪਹਿਲੇ ਵਿਸ਼ੇ ਦੇ ਉੱਤੇ। ਕਹਿੰਦੇ ਜੇ ਪੰਥਕ ਪਾਰਟੀ ਖੜੀ ਕਰਨੀ ਆ, ਹੋਣੀ ਚਾਹੀਦੀ ਆ, ਪਰ ਪੁਰਾਣੇ ਬੰਦੇ ਹੀ ਕਿਉਂ? ਹੁਣ ਸੁਖਬੀਰ ਬਾਦਲ ਆ, ਸੁਖਬੀਰ ਬਾਦਲ ਅੱਜ ਮਾਫੀ ਮੰਗ ਰਿਹਾ, ਕੀ ਇਹਦੇ ਵਿੱਚ ਕੱਲਾ ਸੁਖਬੀਰ ਬਾਦਲ ਹੀ ਕਸੂਰਵਾਰ ਆ? ਜਿਹੜੀ ਨਾਲ ਦੀ ਉਹਦੀ ਜੁੰਡੀ ਆ, ਜਿੰਨੀ ਵੀ ਜੁੰਡਲੀ ਉਹਦੇ ਨਾਲ ਰਹਿੰਦੀ ਹੁੰਦੀ ਸੀਗੀ, ਜਿਨ੍ਹਾਂ ਨੂੰ ਉੱਥੇ ਕੋਈ ਅਹੁਦਾ ਨਹੀਂ ਮਿਲਿਆ ਹੈਗਾ, ਜਿਨ੍ਹਾਂ ਨੂੰ ਉੱਥੇ ਕੋਈ ਮਤਲਬ ਜਾਣੀ ਕਿ ਕੋਈ ਪੁੱਛ ਨਹੀਂ ਹੋਈ ਉਹਨਾਂ ਦੀ, ਅੱਜ ਉਹ ਬੰਦਿਆਂ ਨਾਲ ਆਪਣੇ ਜਿਹੜੇ ਬੰਦੇ ਨੇ, ਉਹ ਚਾਹੇ ਸਰਬਜੀਤ ਬਾਈ ਹੋਵੇ, ਚਾਹੇ ਅੰਮ੍ਰਿਤਪਾਲ ਦੇ ਮਾਂ ਪਿਓ ਹੋਣ ਜਾਂ ਕੋਈ ਵੀ ਹੋਵੇ, ਉਹ ਉਹਨਾਂ ਨਾਲ ਸਟੇਜਾਂ ਸਾਂਝੀਆਂ ਕਰ ਰਹੇ ਨੇ। ਤਾਂ ਇਹਦਾ ਹੁਣ ਕੀ ਮਤਲਬ ਕੱਢੀਏ ਅਸੀਂ ਵੀ ਭਾਈ ਜਿਨ੍ਹਾਂ ਨੂੰ ਉੱਥੇ ਕੋਈ ਅਹੁਦਾ ਨਹੀਂ ਮਿਲਿਆ, ਇਹ ਚੱਲੇ ਹੋਏ ਕਾਰਤੂਸ ਨੇ ਇਹ। ਇਹ ਜਿਨ੍ਹਾਂ ਨੂੰ ਉਧਰਲੇ ਪਾਸੇ ਕੋਈ ਅਹੁਦਾ ਨਹੀਂ ਮਿਲਿਆ ਨਾ, ਪਾਰਟੀ ਬਣਾਉਣੀਆਂ ਬਣਾਓ, ਨਵੇਂ ਬੰਦਿਆਂ ਨੂੰ ਲੈ ਕੇ ਬਣਾਓ। ਮੈਂ ਤਾਂ ਗੱਲ ਮੁੱਕ ਦੀ ਗੱਲ ਜੇ ਮੇਰੇ ਤੋਂ ਸੁਣੋਗੇ ਨਾ, ਮੇਰਾ ਜਿਹੜਾ ਓਪੀਨੀਅਨ ਹੈ ਇਹ ਚੀਜ਼ ਦੇ ਵਿੱਚ ਇਹ ਆ, ਜਦ ਤੱਕ ਐਸਜੀਪੀਸੀ ਦਾ ਨਾ ਪੂਰਾ ਕੰਟਰੋਲ ਨਿਹੰਗ ਸਿੰਘਾਂ ਦੇ ਹੱਥਾਂ ਦੇ ਵਿੱਚ ਨਹੀਂ ਆਉਂਦਾ ਨਾ, ਜਦ ਤੱਕ ਬੇਅਦਬੀਆਂ ਇਹ ਲੋਕਾਂ ਨੇ ਇੱਕ ਨਹੀਂ ਕਰਦੇ ਰਹਿਣਾ ਆਪਣੀਆਂ ਨੇ। ਇਹ ਮੇਰੀ ਗੱਲ ਪੰਜਾਬੀ ਦੇ ਵਿੱਚ ਸੁਣ ਲਓ। ਨਿਹੰਗ ਸਿੰਘਾਂ ਦੇ ਕੋਲ ਜਿਹੜੀ ਕੌਮ ਦਲੇਰ ਆ, ਜਿਹੜੀ ਕੌਮ ਫੌਜ ਜਿਹਦੇ ਨਾਲ ਅਟੈਚ ਆ, ਜਿਹਨੂੰ ਖਾਲਸਾ ਗੁਰੂ ਗੋਬਿੰਦ ਸਿੰਘ ਜੀ ਦੀ ਬਖਸ਼ਿਸ਼ ਆ ਉਹਨਾਂ ਨੂੰ ਉਹਦੇ ਉੱਤੇ ਹੈਗੀ ਆ ਖਾਲਸਾ ਫੌਜ ਦੇ ਉੱਤੇ, ਉਹਨਾਂ ਕੋਲ ਹੀ ਐਸਜੀਪੀਸੀ ਸੁਰੱਖਿਅਤ ਰਹਿ ਸਕਦੀ ਆ ਤੇ ਉਹੀ ਬੰਦੇ ਉਹੀ ਬੰਦੇ ਆਪਾਂ ਨੂੰ ਇਨਸਾਫ ਲੈ ਕੇ ਦੇ ਸਕਦੇ ਨੇ। ਬਾਕੀਆਂ ਵੱਲੋਂ ਤਾਂ ਹੱਥ ਝਾੜ ਦੋ। ਦੇਖ ਲਓ ਚਾਹੇ ਆਪਣੇ ਨਾਲ ਹੁਣ ਤੱਕ ਕੀ ਕੀ ਕੁਛ ਹੋ ਕੇ ਹਟਿਆ, ਇਹ ਦੇਖ ਲਿਓ। ਹੁਣ ਅੱਜ ਦੇ ਟਾਈਮ ਦੇ ਵਿੱਚ ਸਾਰੇ ਕਹਿੰਦੇ ਨੇ ਵੀ ਜੀ ਤੁਸੀਂ ਕਹੀ ਜਾਂਦੇ ਹੋ ਅੰਮ੍ਰਿਤਪਾਲ ਨੂੰ, ਤੁਸੀਂ ਜੀ ਐਂ ਬੋਲੀ ਜਾਂਦੇ ਹੋ, ਤੁਸੀਂ ਜੀ ਐਂ ਬੋਲੀ ਜਾਂਦੇ ਹੋ। ਸਾਢੇ ਚਾਰ ਲੱਖ ਪੌਣੇ ਪੰਜ ਲੱਖ ਵੋਟਾਂ ਨੇ ਵੋਟ ਪਾਈ ਅੰਮ੍ਰਿਤਪਾਲ ਨੂੰ, ਉਹ ਪਾਗਲ ਨੇ। ਹੁਣ ਮੈਂ ਪੂਰੇ ਇਕੱਲੇ ਮਾਝੇ ਵਾਲੀ ਗੱਲ ਨਹੀਂ ਕਰਦਾ ਹੈਗਾ ਜਾਂ ਇਕੱਲੇ ਮੈਂ ਉਧਰਲੇ ਏਰੀਏ ਦੀ ਗੱਲ ਨਹੀਂ ਕਰਦਾ, ਮੈਂ ਪੂਰੇ ਪੰਜਾਬ ਦੀ ਗੱਲ ਕਰਦਾ। ਇਹੀ ਵੋਟਰਾਂ ਨੇ ਇਹਨਾਂ ਦਾ ਭਗਵੰਤ ਮਾਨ ਵੀ ਜਿਤਾਇਆ। ਦੱਸੋ ਮੈਨੂੰ ਬਾਨਵੇਂ ਐਮਐਲਏ ਦਿੱਤੇ ਕਿ ਨਹੀਂ ਉਹਨੂੰ? ਜੇ ਉਹਨੂੰ ਬਾਨਵੇਂ ਐਮਐਲਏ ਦੇ ਕੇ ਤੁਸੀਂ ਉਹਨੂੰ ਮੁੱਖ ਮੰਤਰੀ ਬਣਾ ਕੇ ਆਪਣੇ ਹੱਥ ਧੋ ਕੇ ਪਿੱਛੇ ਹੋ ਕੇ ਬਹਿ ਸਕਦੇ ਹੋ, ਤਾਂ ਅਸੀਂ ਉਹਨਾਂ ਨੂੰ ਕਿਉਂ ਨਹੀਂ ਕਹਿ ਸਕਦੇ? ਜੇ ਤੁਸੀਂ ਵੋਟਾਂ ਦੀ ਗੱਲ ਕਰਦੇ ਹੋ, ਤੁਸੀਂ ਸਾਢੇ ਚਾਰ ਲੱਖ ਨੂੰ ਰੋਂਦੇ ਹੋ, ਅਸੀਂ ਸੱਤ ਕਰੋੜ ਦੀ ਗੱਲ ਕਰਦੇ ਹਾਂ। ਸੋ ਕਹਿਣ ਦਾ ਮਤਲਬ ਇਹ ਆ ਵੀ ਆ ਵੋਟਾਂ ਵਾਲੇ ਮਕਾਮ ਜਿਹੜਾ ਤੁਸੀਂ ਕਹਿੰਦੇ ਹੋ ਨਾ ਵੋਟਾਂ ਸਿਸਟਮ ਵੀ ਭਾਈ ਸਾਢੇ ਚਾਰ ਲੱਖ ਨੇ ਪਾਤੀ ਜਾਂ ਪੰਜ ਲੱਖ ਨੇ ਪਾਤੀ ਜਾਂ ਕਿਸੇ ਨੇ ਉਹ ਕਰਤੀ, ਸਾਡੇ ਸਿਰਫ ਸਵਾਲ ਨੇ, ਸਾਡਾ ਕਿਸੇ ਨਾਲ ਕੋਈ ਪਰਸਨਲ ਰੌਲਾ ਨਹੀਂ ਹੈਗਾ। ਜੋ ਭਾਈ ਅਵਤਾਰ ਸਿੰਘ ਮਾਤਾ ਜੀ ਆਪਣੇ ਅਵਤਾਰ ਸਿੰਘ ਖੰਡੇ ਦੀ ਮਾਤਾ ਜੀ ਨੇ ਆ ਕੇ ਬਿਆਨ ਦਿੱਤਾ, ਇਹਨਾਂ ਚੋਂ ਕਿਸੇ ਬੰਦੇ ਦਾ ਕੋਈ ਬਿਆਨ ਆਇਆ? ਕੋਈ ਬੰਦਾ ਬੋਲਿਆ ਨਾ ਚੋਂ? ਕੋਈ ਨਹੀਂ ਬੋਲੂਗਾ ਕਿਉਂਕਿ ਕੋਲ ਸਵਾਲ ਹੈ ਹੀ ਨਹੀਂ, ਨਾ ਕੋਈ ਜਵਾਬ ਆ ਕੋਲ। ਇਹ ਇਹਨਾਂ ਲੋਕਾਂ ਦੀ ਪ੍ਰੋਬਲਮ ਹੈ ਇਹ। ਹੁਣ ਅੱਜ ਦੇ ਟਾਈਮ 'ਚ ਸਾਡੇ ਨਾਲ ਬਹਿਸ ਕੌਣ ਰਹੇ ਨੇ? ਜਿਹੜੇ ਜਿਵੇਂ ਕਹਿੰਦੇ ਨੇ ਵੀ ਆਪਣੇ ਪੇਜ ਚਲਾਉਣ ਨੂੰ, ਪੇਜ ਚਲਾਉਣ ਵਾਲੀ ਗੇਮ ਵੀ ਭਾਈ ਕੰਟਰੋਵਰਸੀ ਕਰਾਂਗੇ। ਫਿਰ ਇਹ ਮੇਰੇ ਤੇ ਇੱਕ ਹੋਰ ਇਲਜ਼ਾਮ ਲਾਉਂਦੇ ਨੇ ਭਾਈ ਵੀ romi ਨੇ ਫੋਟੋਆਂ ਐਡਿਟ ਕੀਤੀਆਂ ਨੇ ਜਾਂ ਮੰਨ ਲਓ ਕੁਝ ਵੀ ਕਰਦੇ ਨੇ। ਮੈਨੂੰ ਦਿਖਾ ਦਿਓ। ਮੇਰਾ ਰੌਲਾ ਪਹਿਲਾਂ ਰਫਤਾਰ ਰਾਏ ਨਾਲ ਵੀ ਰਿਹਾ, ਮੇਰਾ ਰੌਲਾ ਪਹਿਲਾਂ ਆਪਣੇ ਜਿਹੜਾ ਆਪਣੇ ਤੁਹਾਡਾ ਕੈਨੇਡਾ ਵਾਲਾ ਅਮਰੀਕਾ ਵਾਲਾ ਉਹ ਵੀਰਜੀਤ ਸੁੱਖਾ ਉਹਦੇ ਨਾਲ ਵੀ ਰਿਹਾ। ਉਹਨਾਂ ਦੇ ਕਦੇ ਫੋਟੋਆਂ ਐਡਿਟ ਹੋਈਆਂ ਨਹੀਂ, ਇਹ ਇਹਨਾਂ ਦੀਆਂ ਕਿਉਂ ਹੋਈਆਂ ਨੇ? ਇਹਨਾਂ ਦਾ ਕਰਨ ਦਾ ਕੋਈ ਕਾਰਨ ਬਣਦਾ ਸੀਗਾ। ਜਿਹੜਾ ਆਪਣੇ ਆਪ ਨੂੰ ਜ਼ਿਆਦਾ ਓਵਰ ਸਮਾਰਟ ਨਾ ਸਮਝਣ ਲੱਗ ਜਾਵੇ ਵੀ ਭਾਈ ਅਸੀਂ ਇਹਨੂੰ ਬੋਲਣ ਨਹੀਂ ਦੇਣਾ। ਹੁਣ ਕਿੰਨੇ ਬੰਦੇ ਬੋਲ ਰਹੇ ਨੇ, ਕਿੰਨੇ ਬੰਦੇ ਸਵਾਲ ਚੱਕ ਰਹੇ ਨੇ ਵੀ ਦੋ ਜਵਾਬ ਆ ਚੀਜ਼ਾਂ ਦੇ। ਇਹ ਉਹਨਾਂ ਦੇ ਜਵਾਬ ਦੇਣ ਦੀ ਬਜਾਏ ਇਹ ਉਹਨਾਂ ਜਵਾਬ ਦੇਣ ਦੀ ਬਜਾਏ ਥੱਲੇ ਪਾਸੇ ਜਾ ਕੇ ਦੇਖਿਓ ਮਾਂ ਮਾਂ ਭੈਣਾਂ ਦੀਆਂ ਗਾਲਾਂ। ਇਹ ਕੋਈ ਤਰਕ ਹੋਈ ਕਿ ਤੁਹਾਡੇ ਕੋਲ ਕੋਈ ਦੇਣ ਨੂੰ ਕੋਈ ਜਵਾਬ ਹੀ ਨਹੀਂ? ਜਦ ਤੁਸੀਂ ਕਿਸੇ ਨੂੰ ਮਾਵਾਂ ਭੈਣਾਂ ਦੀ ਗਾਲਾਂ ਕੱਢਦੇ ਹੋ ਤਾਂ ਕਮ ਸੇ ਕਮ ਆਪਣਾ ਮੂੰਹ ਘੁਮਾ ਕੇ ਪਿੱਛੇ ਨੂੰ ਦੇਖ ਲਿਆ ਕਰੋ ਵੀ ਤੁਹਾਡੇ ਘਰੇ ਫਿਰਦੀਆਂ ਨੇ ਉਹ। ਫੇਰ ਮੈਂ ਕਹਿਣਾ ਗਾਲਾਂ ਦਾ ਜਵਾਬ ਅਸੀਂ ਗਾਲਾਂ 'ਚ ਦੇਣਾ, ਅਸੀਂ ਕੋਈ ਮੋਹਰੀ ਨਹੀਂ ਬਣਨਾ ਹੈਗਾ, ਨਾ ਅਸੀਂ ਕੋਈ ਬਹੁਤ ਬੜੇ ਸ਼ਰੀਫ ਆ। ਗਾਲਾਂ ਦਾ ਜਵਾਬ ਗਾਲਾਂ 'ਚ ਆਉਣਾ, ਜੇ ਪਿਆਰ ਨਾਲ ਗੱਲ ਕਰੋਗੇ ਤਾਂ ਪਿਆਰ ਦੇ ਵਿੱਚ ਗੱਲ ਆਊ। ਬਾਕੀ ਰਹੀ ਗੱਲ ਸੋਧਾ ਲਾਉਣ ਦੀ, ਹੁਣ ਆ ਜਾਓ ਸੋਧੇ ਵਾਲੇ ਡਿਪਾਰਟਮੈਂਟ ਦੇ ਉੱਤੇ।
ਕਹਿੰਦੇ ਜੀ romi ਨੇ ਸਿੱਖਾਂ ਨੂੰ ਗਲਤ ਬੋਲਿਆ, ਲਿਆਇਓ ਵੀਡੀਓ ਚੱਕ ਕੇ ਵੀ ਜਿੱਥੇ ਮੈਂ ਗਲਤ ਬੋਲਿਆ। ਅਸੀਂ ਖਾਲਸਾ ਜਰਨੈਲ ਭਿੰਡਰਾਂਵਾਲੇ ਨੂੰ ਸਪੋਰਟ ਕਰਦੇ ਹਾਂ, ਉਹ ਵੀ ਸਿੱਖ ਆ, ਉਹ ਵੀ ਸਿੱਖ ਸੀ, ਅੰਮ੍ਰਿਤਧਾਰੀ ਸੀਗਾ, ਅਸੀਂ ਮੰਨਦੇ ਹਾਂ ਉਹਨੂੰ। ਅਸੀਂ ਹਰ ਹਰਮੰਦਰ ਸੰਧੂ ਨੂੰ ਵੀ ਮੰਨਦੇ ਹਾਂ, ਅਸੀਂ ਗੁਰਬਚਨ ਸਿੰਘ ਮਨੋਚਾਹਲ ਨੂੰ ਵੀ ਮੰਨਦੇ ਹਾਂ, ਅਸੀਂ ਜਥੇਦਾਰ ਗੁਰਦੇਵ ਸਿੰਘ ਕੌਂਕੇ ਨੂੰ ਵੀ ਮੰਨਦੇ ਹਾਂ। ਬਥੇਰੇ ਨੇ ਜਿਹੜੇ ਸਿੰਘ ਨੇ ਜੋ ਸਿੱਖ ਨੇ। ਆ ਜਿਹੜੇ ਦੋ ਕੁ ਲੱਗੇ ਹੋਏ ਨੇ ਵੀ ਭਾਈ romi ਸਿੱਖਾਂ ਨੂੰ ਗਲਤ ਬੋਲਦਾ, ਕਦੇ ਲੈ ਆਓ ਚੱਕ ਲਿਆਓ ਵੀ ਭਾਈ ਕਿਹਨੂੰ ਗੱਲ ਗਲਤ ਬੋਲਦੇ ਅਸੀਂ, ਕਿਹੜੇ ਸਿੱਖ ਦੀ ਅਸੀਂ ਗੱਲ ਕੀਤੀ ਆ? ਅਸੀਂ ਤਾਂ ਨਾਂ ਲੈ ਕੇ ਗੱਲ ਕਰ ਰਹੇ ਹਾਂ। ਹਾਂ, ਜੇ ਤੁਸੀਂ ਅੰਮ੍ਰਿਤਪਾਲ ਦੀ ਗੱਲ ਕਰਦੇ ਹੋ ਵੀ ਭਾਈ ਅੰਮ੍ਰਿਤਪਾਲ ਸਾਰਾ ਸਿੱਖ ਅੰਮ੍ਰਿਤਪਾਲ ਦੇ ਨਾਲ ਖੜਾ, ਤਾਂ ਲਿਆ ਦਿਓ ਮੈਨੂੰ ਵੀ ਭਾਈ ਕਿਹੜੇ ਸਿੱਖ ਨਾਲ ਖੜੇ ਨੇ, ਗਿਣਤੀ ਕਰ ਲਓ, ਗਿਣਤੀ ਵਿੱਚ ਲਿਆਓ ਵੀ ਭਾਈ ਕਿਹੜੇ ਨੇ ਨਾਲ। ਕੀ ਖਾਲਿਸਤਾਨੀ ਧਿਰਾਵਾਂ, ਜੋ ਖਾਲਿਸਤਾਨੀ ਧਿਰਾਵਾਂ ਅੰਮ੍ਰਿਤਪਾਲ ਦੇ ਨਾਲ ਨੇ, ਕਰ ਦਿਓ ਮੈਨੂੰ ਸ਼ੋ। ਜਿਹੜੀ ਗੱਲ ਦਾ ਕੋਈ ਮਤਲਬ ਹੀ ਨਹੀਂ ਬਣਦਾ ਹੈਗਾ, ਜਿਹੜੀ ਗੱਲ ਦਾ ਕੋਈ ਨਾ ਨਿਚੋੜ, ਨਾ ਕੋਈ ਗੱਲ, ਨਾ ਕੋਈ ਬਾਤ, ਤੁਸੀਂ ਉਹਨੂੰ ਬਿਨਾਂ ਮਤਲਬ ਤੋਂ ਖਿੱਚੀ ਜਾਓ ਨਾ, ਤਾਂ ਉਹ 'ਚ ਕੋਈ ਫਾਇਦਾ ਨਹੀਂ ਹੋਣਾ ਹੈਗਾ। ਸਾਡੇ ਵੱਲੋਂ ਜਵਾਬ ਇਹ ਹੋਣੇ ਨੇ, ਜਿੰਨੇ ਮਰਜ਼ੀ ਸੁਣ ਲਿਓ, ਕਿਉਂਕਿ ਤੁਹਾਡੇ ਕੋਲ ਆਪਣੇ ਕੋਲ ਤਾਂ ਕੁਝ ਦੇਣ ਨੂੰ ਹੈ ਨਹੀਂ। ਸਵਾਲ ਦੇਖੋ ਕਿਹੜੇ ਬੰਦੇ ਪੁੱਛ ਰਹੇ ਨੇ। ਇੱਕ ਤੁਹਾਨੂੰ ਮੈਂ ਹੋਰ ਦੱਸ ਦਵਾਂ, ਮੈਂ ਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਨਾ ਇੱਕ ਵੀਡੀਓ ਪਾਉਂਗਾ, ਮੈਂ ਕੱਲ ਨੂੰ ਪਾਉਂਗਾ, ਕੱਲ ਨੂੰ ਜਾਂ ਪਰਸੋਂ ਨੂੰ ਪਾਉਂਗਾ ਵੀਡੀਓ ਇੱਕ ਮੈਂ, ਜਿਹਦੇ ਵਿੱਚ ਕੋਈ ਬੰਦਾ ਇੱਕ ਸਵਾਲ ਪੁੱਛ ਰਿਹਾ। ਕੱਲ ਉਹਨੇ ਮੇਰੇ ਤੋਂ ਪੁੱਛਿਆ, ਕਹਿੰਦਾ ਤੂੰ ਸਿੱਖਾਂ ਨੂੰ ਗਲਤ ਬੋਲਦਾ, ਤੂੰ ਐ, ਤੂੰ ਇੱਕਣ ਤੂੰ। ਮੈਂ ਵੀ ਤੂੰ ਕੌਣ ਆ? ਉਹ ਤਾਂ ਸੀਗਾ ਨਾਂ ਕੋਈ ਮਹਿੰਦਰ ਸਿੰਘ, ਇੱਕਣ ਕੋਈ ਨਾਂ। ਮੈਂ ਵੀ ਤੂੰ ਸਿੱਖ ਆ? ਕਹਿੰਦਾ ਹਾਂ ਮੈਂ ਸਿੱਖ ਆ। ਪਹਿਲਾਂ ਤਾਂ ਮੇਰੀ ਗੱਲ ਦਾ ਜਵਾਬ ਨਾ ਦੇਵੇ ਉਹ। ਮੈਂ ਵੀ ਤੂੰ ਸਿੱਖ ਆ? ਕਹਿੰਦਾ ਹਾਂ ਮੈਂ ਸਿੱਖ ਆ। ਮੈਂ ਜੇ ਤੂੰ ਸਿੱਖ ਆ, ਅੱਜ ਤੱਕ ਮੈਂ ਕਦੇ ਤੇਰਾ ਨਾਂ ਲੈ ਕੇ ਜਾਂ ਤੈਨੂੰ ਜਾਂ ਤੇਰੇ ਪਰਿਵਾਰ ਨੂੰ ਕਦੇ ਕੁਝ ਬੋਲਿਆ? ਕਹਿੰਦਾ ਨਹੀਂ। ਮੈਂ ਫਿਰ ਤੂੰ ਕਿਹੜੇ ਹਿਸਾਬ ਨਾਲ ਕਹਿ ਸਕਦਾ ਵੀ ਮੈਂ ਸਿੱਖਾਂ ਨੂੰ ਗਲਤ ਬੋਲਿਆ? ਮੈਂ ਤਾਂ ਜਿਹੜੇ ਬੰਦੇ ਨੂੰ ਕਹਿ ਰਿਹਾ, ਜਿਹੜੇ ਬੰਦੇ ਤੋਂ ਸਵਾਲ ਪੁੱਛ ਰਿਹਾ, ਮੈਂ ਤਾਂ ਨਾਂ ਲੈ ਕੇ ਪੁੱਛ ਰਿਹਾ, ਤੇ ਤੁਸੀਂ ਕਿਹਦੀ ਗੱਲ ਕਰੀ ਜਾਂਦੇ ਹੋ? ਇਹ ਇਹਨਾਂ ਲੋਕਾਂ ਦੀ ਅਨਪੜ੍ਹਤਾ ਹੈ। ਅਨਪੜ੍ਹਤਾ ਲਾ ਕੇ ਸ਼ਾਮ ਨੂੰ ਦੋ ਲੰਡੂ ਜੇ ਪੈਗ, ਚਲੋ ਜੀ ਮੈਸੇਜ ਕਰ ਲੈਂਦੇ ਆ, ਹਾਲਾਂਕਿ ਗੱਲਬਾਤ ਕੋਈ ਹੈ ਨਹੀਂ। ਮੇਰੇ ਕੋਲ ਤਕਰੀਬਨ ਬਹੁਤ ਬੰਦੇ ਦੀ ਰਿਕਾਰਡਿੰਗਾਂ ਪਈਆਂ ਨੇ, ਗੱਲਾਂ ਬਾਤਾਂ ਜਿਹੜੀਆਂ ਸਾਡੀਆਂ ਹੋਈਆਂ ਨੇ ਆਪਸ ਦੇ ਵਿੱਚ, ਜੋ ਸਵਾਲ ਹੁਣ ਤੱਕ ਪੁੱਛੇ ਨੇ ਜਾਂ ਕਹੇ ਨੇ ਵੀ ਭਾਈ ਇਹਦਾ ਮਤਲਬ ਸਾਨੂੰ ਦੱਸ ਦਿਓ ਕੌਣ ਆ, ਜਾਂ ਜਿਹੜੀਆਂ ਜਿੱਥੇ ਸਟੇਜਾਂ ਸਾਂਝੀਆਂ ਹੋ ਰਹੀਆਂ ਨੇ ਵੀ ਕਿਉਂ ਹੋ ਰਹੀਆਂ ਨੇ। ਜੇ ਆਪਾਂ ਨੇ ਮਾਫੀ ਹੀ ਦੇਣੀ ਆ, ਜੇ ਆਪਾਂ ਮਾਫ ਹੀ ਕਰਨਾ, ਫਿਰ ਰਾਹੁਲ ਨਾਲ ਆਪਣਾ ਤਾਂ ਕੋਈ ਰੌਲਾ ਹੀ ਨਹੀਂਗਾ। ਦੱਸੋ ਮੈਨੂੰ ਜੇ ਕੋਈ ਰੌਲਾ ਰਾਹੁਲ ਨਾਲ। ਉਹਦੀ ਦਾਦੀ ਨੇ ਆਪਣੇ akaltakhat sahib ਦੇ ਉੱਤੇ ਅਟੈਕ ਕੀਤਾ ਸੀਗਾ। ਅੱਜ ਦੇ ਟਾਈਮ ਦੇ ਵਿੱਚ ਜੇ ਤੁਸੀਂ ਦੇਖੀ ਹੋਣਾ, ਸਵੇਰੇ ਤੁਸੀਂ ਇੱਕ ਵੀਡੀਓ ਦੇਖੀ ਹੋਣੀ ਆ, ਪਾਰਲੀਮੈਂਟ ਦੇ ਵਿੱਚ ਆਪਣੇ ਨਾ ਚਰਨਜੀਤ ਚੰਨੀ ਸਾਹਿਬ ਜੀ ਬੜਾ ਬੁੜਕੇ ਨੇ ਸਿੱਧੂ ਮੂਸੇਵਾਲੇ ਨੂੰ ਲੈ ਕੇ ਤੇ ਅੰਮ੍ਰਿਤਪਾਲ ਨੂੰ ਲੈ ਕੇ। ਚਰਨਜੀਤ ਚੰਨੀ ਕੌਣ ਆ, ਕਿਹੜੀ ਪਾਰਟੀ ਨਾਲ ਸੰਬੰਧਿਤ ਆ ਉਹ? ਉਹ ਬੋਲਿਆ ਆਪਣੇ ਬੰਦੇ ਨੂੰ ਲੈ ਕੇ ਵੀ ਭਾਈ ਹੋਰ ਕੋਈ ਸਿੱਖ ਨਹੀਂ ਬੋਲਿਆ, ਹੋਰ ਕੋਈ ਨਹੀਂ ਕਹਿ ਰਿਹਾ।
ਜਾਂ ਤੁਸੀਂ ਮੈਨੂੰ ਦੱਸ ਦਿਓ ਵੀ ਭਾਈ ਆਹ ਬੰਦੇ ਨੇ, ਜਾਂ ਮੰਨ ਲਓ ਵੀ ਆਹ ਜੋ ਆਪਣੇ ਸਿੱਖ ਧਰਮ ਦਾ ਪੰਜਾਬ ਦੇ ਵਿੱਚ ਮੋਹਰੀ ਆ, ਵੀ ਇਹ ਬੰਦਾ ਕਹਿ ਰਿਹਾ ਵੀ ਭਾਈ ਅੰਮ੍ਰਿਤਪਾਲ ਨੂੰ ਛੱਡੋ। ਤੇ ਬਾਕੀ ਜਿਹੜਾ ਤੁਸੀਂ ਮੈਂ ਐਂਡ ਤੇ ਗੱਲ ਨਿਬੇੜਦਾ, ਫਿਰ ਲਾਈਵ ਬੜੀ ਲੰਬੀ ਹੋ ਜਾਣੀ ਆ। ਜਿਹੜੇ ਕਹਿੰਦੇ ਨੇ ਵੀ ਭਾਈ ਅਸੀਂ ਸਪੋਰਟ ਕਰਦੇ ਆ ਦਿਲ ਤੋਂ ਅੰਮ੍ਰਿਤਪਾਲ ਨੂੰ, ਜਾਂ ਮੰਨ ਲਓ ਵੀ ਜਾਣੀ ਕਿ ਅਸੀਂ ਪਿਆਰ ਕਰਦੇ ਆ, ਇਹ ਇਹ ਫੇਸਬੁੱਕ ਹੀ ਸਪੋਰਟ ਨਹੀਂ ਹੁੰਦੀ ਹੈਗੀ ਇਹ। ਮੈਂ ਤਾਂ ਤੁਹਾਨੂੰ ਸਲਾਹ ਹੀ ਦਿੰਦਾ, ਪੰਜਾਬ ਨੂੰ ਜਾਓ ਜਾਂ ਪੰਜਾਬ ਜਿਹੜੇ ਬੈਠੇ ਨੇ ਉਹ ਇੱਥੇ ਕਮੈਂਟ ਕਰਨ ਦਾ ਇੱਕ ਫਾਇਦਾ ਨਹੀਂ ਹੋਣਾ ਹੈਗਾ, ਕੁਝ ਨਹੀਂ ਹੋਣਾ ਹੈ, ਕੁਝ ਨਹੀਂ ਲੱਭਣਾ ਇੱਥੇ। ਉਜੜੀਆਂ ਖੱਡਾਂ 'ਚ ਪਾਣੀ ਪਾ ਰਹੇ ਹੋ। ਜਾ ਕੇ ਉਹਦੇ ਪਰਿਵਾਰ ਨਾਲ ਖੜੋ, ਧਰਨੇ ਲਾਓ, ਉਹਨੂੰ ਕਹੋ ਵੀ ਭਾਈ ਸਾਡਾ ਬੰਦੇ ਨੂੰ ਅਸੀਂ ਸਾਢੇ ਚਾਰ ਲੱਖ ਪੌਣੇ ਪੰਜ ਲੱਖ ਬੰਦੇ ਨੇ ਵੋਟ ਪਾਈ ਆ, ਤੇ ਉਹ ਜਿਹੜਾ ਸਾਢੇ ਚਾਰ ਲੱਖ ਪੌਣੇ ਪੰਜ ਲੱਖ ਬੰਦਾ ਉਹ ਉਡੀਕ ਰਿਹਾ ਆਪਣੇ ਐਮਪੀ ਨੂੰ, ਤਾਂ ਉਹ ਜਾਂ ਉਹ ਬਾਹਰ ਆਵੇ, ਸਾਡੇ ਕੰਮ ਕਰਾਵੇ। ਇਹਦੇ ਨਾਲ ਲੋਕਾਂ ਦਾ ਵਿਸ਼ਵਾਸ ਬਣ ਕੇ ਰਹੂਗਾ। ਤੇ ਹੱਥ ਜੋੜ ਕੇ ਬੇਨਤੀ ਉਹ ਸਾਢੇ ਚਾਰ ਪੌਣੇ ਪੰਜ ਲੱਖ ਨੂੰ ਵੀ ਆ ਵੀ ਭਾਈ ਤੁਹਾਡਾ ਫਰਜ਼ ਬਣਦਾ, ਤੁਸੀਂ ਆਪਣੇ ਐਮਪੀ ਨੂੰ ਜਿਤਾਇਆ, ਤੁਸੀਂ ਉਹਨੂੰ ਵੋਟਾਂ ਪਾਈਆਂ ਨੇ, ਤਾਂ ਤੁਹਾਡਾ ਫਰਜ਼ ਬਣਦਾ ਵਾ ਭਾਈ ਸਾਢੇ ਚਾਰ ਲੱਖ ਪੌਣੇ ਪੰਜ ਲੱਖ ਬੰਦਾ ਇਕੱਠ ਕਰਕੇ ਜਾ ਕੇ ਸੀਐਮ ਦੀ ਕੁਰਸੀ ਜਾਂ ਮੰਨ ਲਓ ਉਹਦੀ ਜਿਹੜੀ ਕੋਠੀ ਆ ਉਹਦੀ ਕੁਰਸੀ ਨੂੰ ਘੇਰਾ ਪਾਓ ਜਾ ਕੇ, ਜੇ ਭਾਈ ਸਾਡਾ ਬੰਦਾ ਸਾਡਾ ਐਮਪੀ ਬਾਹਰ ਕੱਢ। ਤਾਂ ਹੁੰਦੀ ਆ ਗੱਲ ਇਹ, ਤੇ ਰੌਲਾ ਪਾਉਣ ਨਾਲ ਕੁਝ ਨਹੀਂ ਹੋਣਾ ਹੈਗਾ। ਚਾਰ ਵੀਡੀਓ ਮੈਂ ਬਣਾ ਕੇ ਪਾ ਦਿੰਦਾ ਇੱਥੇ, ਚਾਰ ਉਧਰਲੇ ਬਣਾ ਕੇ ਪਾ ਦੇਣਗੇ, ਇੱਕ ਦੂਜੇ ਨੂੰ ਗਾਲਾਂ ਕੱਢ ਦਾਂਗੇ, ਉਹ ਮੈਨੂੰ ਚਾਰ ਗਾਲਾਂ ਕੱਢ ਦੂੰ, ਮੈਂ ਉਹਨੂੰ ਕੱਢ ਦੂੰ, ਜਾਂ ਕਿਤੇ ਬਾਹਰ ਟੱਕਰ ਲਾਂਗੇ, ਉਹ ਮੈਨੂੰ ਮਾਰ ਦੂ ਜਾਂ ਮੈਂ ਉਹਨੂੰ ਮਾਰ ਦੂੰ। ਹੱਲ ਤਾਂ ਕੋਈ ਨਿਕਲਣਾ ਹੈਗਾ। ਹੱਲ ਦੱਸੋ ਮੈਨੂੰ ਕੀ ਹੈ ਐਂਡ ਤੇ। ਮੇਰਾ ਮਤਲਬ ਇਹ ਆ ਵੀ ਭਾਈ ਜਿਹੜਾ ਸਾਢੇ ਚਾਰ ਲੱਖ ਪੌਣੇ ਪੰਜ ਲੱਖ ਜਿਹਨੇ ਵੋਟ ਪਾਈ ਆ ਨਾ, ਜੇ ਤੁਸੀਂ ਕਹਿੰਦੇ ਹੋ ਵੀ ਭਾਈ ਅਸੀਂ ਤੰਗੜੇ ਤਕੜੇ ਸਪੋਰਟਰ ਆ, ਜਾਂ ਮੰਨ ਲਓ ਅਸੀਂ ਉਹਦੇ ਵੋਟਰ ਆ, ਜਾਂ ਕੁਝ ਵੀ ਲਾ ਲਓ ਵੀ ਇਸ ਨੂੰ ਸਪੋਰਟ ਕਰਦੇ ਆ, ਤਾਂ ਉਹਨੂੰ ਉਹਨੂੰ ਭਾਈ ਬਚਾਓ ਜਾ ਕੇ, ਉਹਨੂੰ ਅਸਾਮ ਦੀ ਜੇਲ੍ਹ ਚੋਂ ਕਢਾ ਕੇ ਲੈ ਕੇ ਆਓ, ਟਰੈਕਟਰ ਟਰਾਲੀਆਂ ਇਕੱਠੀਆਂ ਕਰਕੇ ਅਸਾਮ ਵੱਲ ਨੂੰ ਖਿੱਚ ਦਿਓ। ਕਿਵੇਂ ਨਹੀਂ ਜਾ ਸਕਦੇ? ਦਿਖਾਓ ਕੁਛ ਜਲਵਾ ਵੀ ਭਾਈ ਆਹ ਜਲਵਾ ਆਹ ਹੁੰਦਾ ਜਨੂਨ, ਵੀ ਜੇ ਕਿਸੇ ਨੇ ਵੋਟ ਪਾਈ ਆ, ਜੇ ਕੋਈ ਨੂੰ ਪਿਆਰ ਕਰਦਾ ਤਾਂ ਉਹਦੇ ਪਿੱਛੇ ਜਾ ਕੇ ਲੋਕ ਖੜਦੇ ਵੀ ਨੇ। ਆ ਲਾਈਵ ਲਾਈਵ ਸਪੋਰਟ ਬਣਨੀ ਬਸ ਵੀ ਲਾਈਵ ਦੇ ਉੱਤੇ ਸਪੋਰਟ ਕਰ ਲਈਏ। ਸੋ ਇੰਨੀ ਕੁ ਗੱਲ ਮੈਂ ਕਰਨੀ ਸੀ, ਬਾਕੀ ਆਉਣ ਵਾਲੇ ਸਮੇਂ 'ਚ ਗੱਲ ਕਲੀਅਰ ਕਰਦਾ। ਜਿੱਦ ਤੱਕ ਭਾਈ ਤੁਸੀਂ ਕਹਿੰਦੇ ਹੋ, ਮੈਂ ਦੁਬਾਰਾ 'ਚ ਫਿਰ ਰਿਪੀਟ ਕਰਦਾ, ਤੀਜੀ ਵਾਰ ਰਿਪੀਟ ਕਰਨ ਲੱਗਿਆ ਮੈਂ, ਜਿਹੜੇ ਡੰਗਰਾਂ ਦੇ ਦਿਮਾਗ ਦੇ ਵਿੱਚ ਗੋਹਾ ਫਸਿਆ ਆ, ਜੇ ਕਿਸੇ ਦਿਮਾਗ ਦੇ ਵਿੱਚ ਗੋਹਾ ਫਸਿਆ, ਮੈਂ ਤੀਜੀ ਵਾਰ ਰਿਪੀਟ ਕਰਦਾ ਦੁਬਾਰਾ 'ਚ ਫੇਰ, ਭਾਈ ਜਿੱਥੇ ਮੈਂ ਸਿੱਖ ਧਰਮ ਨੂੰ ਜਾਂ ਸਿੱਖਾਂ ਨੂੰ ਗਲਤ ਬੋਲਿਆ, ਮੈਨੂੰ ਕੱਢ ਕੇ ਵੀਡੀਓ ਲਿਆ ਦਿਓ। ਨਹੀਂ ਤੁਸੀਂ ਮੇਰੀ ਨਿਗਾਹ ਵਿੱਚ ਮਹਾ ਫੁੱਦੂ ਹੈਗੇ ਹੋ ਤੇ ਮਹਾ।